Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕੋਟਰੇਜ ਰੰਗਾਂ ਦੇ ਵਿੱਚ ਆ ਗਈ ਜੀ। ਕੋਟਰੇਜ ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਪਹਿਲਾਂ ਰੰਗ ਇਹਦੇ ਸਾਰੇ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਇਹ ਸਿਰਫ ਸੇਲ ਮੇਲੇ ਦੇ ਉੱਤੇ ਜੀ ਇਹ 350 ਸੂਟ ਕਰਤਾ ਜੀ ਇਹ। ਪਹਿਲਾਂ ਸਾਡੇ ਕੋਲ ਵੀ ਸੇਲ ਮੇਲੇ ਦੇ ਉੱਤੇ ਜੀ ਇਹ 400 ਲੱਗਿਆ ਸੀ, ਰੇਟ ਘਟਾ ਕੇ ਸਿਰਫ 350 ਰੁਪਏ ਦਾ ਸੂਟ ਕਰਤਾ ਜੀ। 20 ਦਸੰਬਰ ਤੱਕ ਸੇਲ ਦਾ ਰੇਟ ਵਧਾਤਾ ਜੀ, 20 ਦਸੰਬਰ ਤੱਕ। ਰੰਗ ਦੇਖੋ ਜੀ ਕਿੰਨੇ ਸ਼ਾਨਦਾਰ ਨੇ, ਫਿੱਕੇ ਰੰਗ ਵੀ ਆ ਗਏ ਜੀ ਇਸ ਤੇ ਡਾਰਕ ਰੰਗ ਵੀ ਆ ਗਏ। ਬਹੁਤ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਕੋਟਰੇਜ ਮੈਚਿੰਗ ਸਿਰਫ 350 ਦਾ ਸੂਟ ਕਰਤਾ ਜੀ ਇਹ। ਜਿੰਨੇ ਮਰਜ਼ੀ ਲੈ ਸਕਦੇ ਜੀ, ਕੁਆਂਟਿਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਕੋਟਰੇਜ ਦੇ ਰੰਗ ਦੇਖੋ ਜੀ, ਸ਼ਾਨਦਾਰ ਰੰਗ ਆ ਗਏ ਜੀ। 350 ਦੇ ਵਿੱਚ ਸੂਟ ਕਰਤਾ ਜੀ ਇਹ। ਜਿਹੜੇ ਵੀ ਕਸਟਮਰ ਮੁੜ ਕੇ ਗਏ ਸੀਗੇ, ਦੁਬਾਰੇ ਜਦੋਂ ਮਰਜ਼ੀ ਆ ਸਕਦੇ ਆ ਜੀ। ਰੰਗ ਬਹੁਤ ਪਹੁੰਚ ਚੁੱਕੇ ਆ ਜੀ। ਕੱਲ੍ਹ ਸਾਡੇ ਕੋਲ ਮਾਲ ਦੇ ਵਿੱਚ ਖਤਮ ਸੀਗਾ। ਫੁੱਲ ਰੰਗਾਂ ਦੇ ਵਿੱਚ, ਹਰ ਇੱਕ ਰੰਗ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆ ਗਏ। ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ, ਪੰਜ ਪੰਜ ਰੰਗ ਨੇ ਜੀ। ਇੱਕ ਨਾਲ ਦੇ ਚਾਹੇ 10-10 ਸੂਟ ਲੈ ਲਓ। ਬਹੁਤ ਹੀ ਰੰਗ ਤੇ ਬਹੁਤ ਡਿਜ਼ਾਈਨ ਆ ਗਏ ਜੀ। ਆਹ ਦੇਖੋ, ਕਲਰ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਇਹਦੇ ਵਿੱਚ ਸਾਰੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਜੀ ਦੇਖੋ, ਰੰਗ ਤੇ ਡਿਜ਼ਾਈਨ ਤਾਂ ਇਸਦੀ ਬਹੁਤ ਹੀ ਵਧੀਆ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਸਾਰਾ ਜੀ ਇਹ। ਸਪੈਸ਼ਲ ਕੋਟਰੇਜ ਮੈਚਿੰਗ, ਕੋਟਰੇਜ ਦੀ ਸਲਵਾਰ ਹੈ ਤੇ ਕੋਟਰੇਜ ਦੀ ਕੁੜਤੀ ਹੈ ਜੀ ਨਾਲ ਇਹ। ਬਿਲਕੁਲ ਪੂਰੀ ਵਧੀਆ ਕੋਟਰੇਜ ਦੇ ਉੱਤੇ ਹੈ ਜੀ। 350 ਰੁਪਏ ਵਿੱਚ ਕਰਤਾ ਜੀ ਇਹ। 350 ਰੁਪਏ ਦਾ ਮੈਚਿੰਗ ਸੂਟ। ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਕਿਸੇ ਨੇ ਵੀ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਇਕੱਠੇ ਸੂਟ ਲੈਣੇ, ਜਿੰਨੇ ਮਰਜ਼ੀ ਲੈ ਸਕਦਾ ਜੀ। ਬਹੁਤ ਮਾਲ ਕੁਆਂਟਿਟੀ ਦੇ ਵਿੱਚ ਪਹੁੰਚ ਚੁੱਕਿਆ ਸਾਡੇ ਕੋਲ। ਜਿਹਦੇ ਵਿੱਚ ਮੈਚਿੰਗ ਦੇਖੋ, ਸ਼ਾਨਦਾਰ ਮੈਚਿੰਗ ਬਣੀ ਹੋਈ ਹੈ ਸਾਰੀ ਜੀ। ਸਾਰੇ ਕਲਰ ਪੂਰੇ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਉੱਤੇ ਜੀ ਕੋਟਰੇਜ ਮੈਚਿੰਗ ਦੇ ਕਲਰ ਪਹਿਲਾਂ ਸਾਰੇ ਖਤਮ ਹੋ ਗਏ ਸੀ, ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। 350 ਰੁਪਏ ਦਾ ਸੂਟ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ 350 ਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਰੰਗ ਡਿਜ਼ਾਈਨ ਦੇਖੋ ਜੀ ਕਿੰਨੇ ਵਧੀਆ। ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕੋਟਰੇਜ ਦੇਖੀ ਚੱਲੋ ਜੀ, ਰੰਗ ਡਿਜ਼ਾਈਨ ਦੇਖੀ ਚੱਲੋ।
ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, ਇੱਕ ਨਾਲ ਦੇ ਚਾਹੇ ਦੋ ਦੋ ਤਿੰਨ ਤਿੰਨ ਸੂਟ ਲੈ ਲਓ ਜੀ। ਬਹੁਤ ਮਾਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਕਢਾਈ ਵਾਲੇ ਸੂਟਾਂ ਦਾ, ਸਰਦੀ ਵਾਲੇ ਸੂਟਾਂ ਦਾ, ਕੋਟਰੇਜ ਦੇ ਸੂਟਾਂ ਦਾ, ਵੈਲਵਟ ਦੇ ਸੂਟਾਂ ਦਾ ਬਹੁਤ ਭਾਰੀ ਸੇਲ ਮੇਲਾ ਚੱਲ ਰਿਹਾ ਜੀ। 350 ਦਾ ਸੂਟ ਕਰਤਾ ਜੀ ਕੋਟਰੇਜ ਦਾ। 350 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 350 ਦੇ ਵਿੱਚ ਕੋਟਰੇਜ ਦਾ ਸੂਟ, Bhraava Di Hatti, bus stand road, Maur Mandi.